ਦਰਸ਼ਕੋ ਅਸੀਂ ਪਹੁੰਚੇ ਆ ਪਿੰਡ ਗਿੱਦੜਵੰਡੀ ਕੱਲ ਜਿਹੜਾ ਜਗਰਾਉਂ ਐਸਐਸਪੀ ਦਫ਼ਤਰ ਦੇ ਲਾਗੇ ਇੱਕ ਕਬੱਡੀ ਖਿਡਾਰੀ ਤੇਜਪਾਲ ਨੂੰ ਥੋੜੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਉਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਆ ਔਰ ਬੜਾਜਾ ਬੜਿੰਗ ਨੇ ਪਰਿਵਾਰ ਨੂੰ ਮਿਲ ਕੇ ਸਾਫ਼ ਕਿਹਾ ਕਿ ਅਸੀਂ ਉਹਨਾਂ ਦੇ ਨਾਲ ਆ ਪੂਰੀ ਕਾਂਗਰਸ ਪਾਰਟੀ ਉਹਨਾਂ ਦੇ ਨਾਲ ਆ ਜਿਸ ਤਰ੍ਹਾਂ ਪਰਿਵਾਰ ਚਾਹੂਗਾ ਉਸ ਤਰ੍ਹਾਂ ਹੀ ਹੋਊਗਾ ਚਾਹੇ ਉਹਦੇ ਲਈ ਇਨਸਾਫ਼ ਲੈਣ ਲਈ ਨੂੰ ਚਾਹੇ ਧਰਨਾ ਲਾਉਣਾ ਪਵੇ ਜਾਂ ਜੋ ਵੀ ਕਰਨਾ ਪਵੇ ਪਾਰਟੀ ਉਹਨਾਂ ਦੇ ਨਾਲ ਆ ਆਓ ਤੁਹਾਨੂੰ ਦਿਖਾਉਂਦੇ ਆ ਕਿ ਪਰਿਵਾਰ ਨਾਲ ਮਿਲ ਕੇ ਰਾਜਾ ਬੜਿੰਗ ਨੇ ਕੀ ਨਹੀਂ ਇਹ ਕਿੰਨਾ ਚਿਰ ਉਹ ਗ੍ਰਫਤਾਰ ਨਹੀਂ ਹੁੰਦੇ ਜੀ ਇਹਨਾਂ ਨੇ ਗੋਲੀ ਮਾਰੀ ਉਹਨਾਂ ਚਰ ਕੋਟਵਾੜਾ ਨਹੀਂ ਕਰਾਇਆ ਜਾ। ਸਰਕਾਰ ਨਹੀਂ ਨਹੀਂ। ਪਰਿਵਾਰ ਤਾਂ ਲੱਗੇ ਜੀ ਮਤਲਬ ਕਿ ਇਹਨਾਂ ਨੇ ਗੋਲੀ ਮਾਰੀ ਜੀ ਤੇ ਹਾਂਜੀ ਰੁਮਾਈ ਦੇ ਆ ਜੋ ਮੁੰਡੇ। ਅੱਛਾ ਜੀ। ਹਾਂਜੀ ਹਾਂਜੀ। ਉਹ ਗੁਸ਼ਮੀ ਜੀ ਨਾਲ ਪੁਰਾਣੀ ਨਹੀਂ ਕੋਈ ਦਸ਼ਮਣੀ ਨਹੀਂ ਸੀਗੀ ਜੀ। ਇਹ ਪਰਿਵਾਰ ਕਿਹੋ ਜਿਹਾ ਜੀ? ਪਰਿਵਾਰ ਬਹੁਤ ਵਧੀਆ ਜੀ ਮੁੰਡੇ ਬਹੁਤ ਨੇਕ ਸੀਗਾ ਜੀ। ਬਹੁਤ ਵਧੀਆ ਸੁਹਾਰ ਸੀਗਾ ਜੀ ਮੁੰਡੇ ਦਾ। ਪਲੇਅਰ ਹੈ ਸੀਗਾ ਜੀ ਬਹੁਤ ਵਧੀਆ। ਹਾਂਜੀ। ਤੇ ਕਹ ਰਹੇ ਨੇ ਕਿ ਸੇਆ ਚੌੜੀ ਦਾ ਕਿਸੇ ਨਾਲ ਪੌੜਾ ਨਹੀਂ ਸੀ ਪਿੰਡ ਜੀ ਵੀ ਬਣੀ ਬਹੁਤ ਸੀਗੀ ਹੱਥ ਕੇ ਲੰਗਦਾ ਸੀ ਕੋ ਬਹੁਤ ਜਾਨੀ ਦੀ ਕੱਦਕੜ ਬਹੁਤ ਸੀ ਬਹੁਤ ਵਧੀਆ ਗੇਮ ਸੀਗੀ ਜੀ ਸਰਕਾਰੀ ਇਕੱਲਾ ਜਵਾਕ ਸੀਗਾ ਜੀ ਪਰਿਵਾਰ ਚ ਕਿੰਨੇ ਮੈਂਬਰ ਹੈਗੇ ਜੀ ਇਹ ਜੀ ਇੱਕ ਬੇਟੀ ਇੱਕ ਬੇਟਾ ਸੀਗਾ ਜੀ ਇਹਨਾਂ ਦਾ ਮਾਂ ਤੇ ਪਿਓ ਆ ਜੀ ਇੱਕ ਦਾਦੀ ਆ ਕੰਮ ਕੀ ਇਹਨਾਂ ਦਾ ਕੀ ਕਰਦੇ ਕੰਮ ਖੇਤੀ ਬਾੜੀ ਹੈ ਜੀ ਹਾਂ ਜੀ ਇਸ ਬਾੜੀ ਚ ਲੱਗਦਾ ਸੀ ਇਹ ਜਿਆ ਕੋਈ ਗੈਂਗਸਟਰ ਵਾਲਾ ਨਹੀਂ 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 ਜਮਾਈ ਨਹੀਂ ਸੀਗਾ ਜੀ ਹੋਰਾਂ ਨੇ ਪਾੜੀ ਖੜਾ ਰੀ ਸੀਗਾ ਜੀ ਇਹ ਤਾਂ ਕੁਝ ਪਤਾ ਲੱਗਿਆ ਕਿਉਂ ਮਾਰਿਆ ਕਿ ਉਹਨਾਂ ਦੇ ਲਾਲ ਗਏ ਸੀ ਨਹੀਂ ਕੋਈ ਪਤਾ ਨਹੀਂ ਲੱਗਿਆ ਜੀ ਹਾਂ ਜੀ ਕਿਸੇ ਨੂੰ ਦੱਸਿਆ ਕੁਝ ਨਹੀਂ ਦੱਸਿਆ ਨਹੀਂ ਕੁਝ ਇਹ ਮੈਂ 3 ਦਿਨ ਹੋ ਗਏ ਲਗਾਤਾਰ ਇੱਕ ਦਿਨ ਮਾਨਸਾ ਗਿਆ ਸੀ ਦਿਨ ਦਿਹਾੜੇ ਇੱਕ ਕਾਰੋਬਾਰੀ ਦੁਕਾਨ ਤੇ ਬੈਠੇ ਤੇ ਗੋਲੀਆਂ ਚਲਾਤੀਆਂ ਉਹਨੂੰ ਸਮਝ ਨਹੀਂ ਆਈ ਵੀ ਕਿਉਂ ਚਲਾएंगे ਸ਼ਾਮ ਨੂੰ 1 ਕਰੋੜ ਦੀ ਫਰੋਤੀ ਮੰਗ ਲਈਗੀ ਕੱਲ ਮੈਂ ਗਿਆ ਸੀ 2.5 ਕਰੋੜ ਰੁਪਏ ਦੇ ਗੈਣੇ 2.5 10 ਵਜੇ ਦਿਨ ਦਿਹਾੜੇ ਲੁੱਟ ਲੈ ਗਏ ਜਲੰਧਰ ਚ ਤਿੰਨ ਨੌਜਵਾਨਾਂ ਨੇ ਸੀਸੀਟੀਵੀ ਦੇ ਵਿੱਚ ਉਹ ਕੈਦ ਹੋਏ ਜਿਨ੍ਹਾਂ ਦੇ ਹੱਥ ਦੇ ਵਿੱਚ ਅਸਲਾ ਤੇ ਪਿਸਤੌਲ ਸੀ ਆ ਅੱਜ ਤੀਜਾ ਦਿਨ ਹੈ ਕਿ ਕੱਲ ਸ਼ਾਮ ਦੀ ਇਹ ਖਬਰ ਸੀ ਕਿ ਇੱਕ ਕਬੱਡੀ ਪਲੇਅਰ ਤੇਜਪਾਲ ਸਿੰਘ ਠੀਕ 2 ਵਜੇ ਦੇ ਸਮਾਂ ਤਕਰੀਬਨ ਜਿਨ੍ਹਾਂ ਨੂੰ ਐਸਐਸਪੀ ਦੇ ਘਰ ਦੇ ਜਵਾਂ ਨਾਲ ਦਫ਼ਤਰ ਕੇ ਘਰ ਦੇ ਨਾਲ ਉੱਥੇ ਮਾਰ ਦਿੱਤਾ ਗਿਆ ਅੱਧਾ ਘੰਟਾ ਲੜਾਈ ਚੱਲੀ ਕਹਿਣ ਦਾ ਭਾਵ ਹੁਣੇ-ਹੁਣੇ ਖਬਰ ਮਿਲੀ ਹੈ ਰਾਹ ਚਾਉਂਦੇ ਨੂੰ ਕਿ ਮਹੌਲੀ ਦੇ ਵਿੱਚ ਗੋਲੀ ਚੱਲ ਗਈ ਹੈ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਪੰਜਾਬ ਦੇ ਬਣ ਗਏ ਨੇ ਇਹਦਾ ਜ਼ਿੰਮੇਦਾਰ ਕੌਣ ਹੈ ਇਹ ਬੜੀ ਮੁਸ਼ਕਿਲ ਦੇ ਨਾਲ ਅਸੀਂ ਪੰਜਾਬ ਦੇ ਵਿੱਚ ਸ਼ਾਂਤੀ ਬਹਾਲ ਕੀਤੀ ਸੀ 1992 ਦੀ ਸਰਕਾਰ ਬਣਾਉਣ ਤੋਂ ਬਾਅਦ ਜਦੋਂ ਸਾਰੀਆਂ ਲੋਕ ਭੱਜ ਗਏ ਸਨ ਸਾਰੀਆਂ ਪਾਰਟੀਆਂ ਅੱਜ ਇਹ ਨੂੰ ਦੁਬਾਰੇ ਫੇਰ ਉੱਥੇ ਲਿਆ ਕੇ ਖੜਾ ਕਰਤਾ ਹੁਣੇ-ਹੁਣੇ ਡੇਲੀ ਪੋਸਟਾ ਤੇ ਕਿਸੇ ਨੇ ਪਤਾ ਨਹੀਂ ਕੁਈ ਦੱਸ ਰਿਹਾ ਸੀ ਸ਼ਾਇਦ ਮੈਨੂੰ ਸੋਸ਼ਲ ਮੀਡੀਆ ਤੇ ਕਿ ਤੇਜਪਾਲ ਨੂੰ ਮਾਰਨ ਦੀ ਜ਼ਿੰਮੇਵਾਰੀ ਕਿਸੇ ਨੇ ਲੈ ਲਈ ਹੈ ਤੇ ਸਿੱਧਾ ਮੀਡੀਆ ਨੂੰ ਵੀ ਦੱਸ ਰਿਹਾ ਉਹ ਕਿ ਮੈਂ ਜ਼ਿੰਮੇਵਾਰੀ ਹੈ ਇਸ ਤਰ੍ਹਾਂ ਦਾ ਇੱਕ ਨਵਾਂ ਸਿਲਸਿਲਾ ਇਹ ਰੇਸ ਚੱਲ ਪਈ ਹੈ ਬੰਦਾ ਮਾਰ ਕੇ ਫਿਰ ਜ਼ਿੰਮੇਵਾਰੀ ਲਈ ਜਾਂਦੀ ਹੈ ਜ਼ਿੰਮੇਵਾਰੀ ਲੈ ਕੇ ਫਿਰ ਦੂਜਿਆਂ ਤੋਂ ਫਰੋਤੀ ਲਈ ਜਾਂਦੀ ਹੈ ਫੇਰ ਇੱਕ ਦੋ ਮਰਡਰ ਕਰਕੇ ਉਹ ਗੈਂਗਸਟਰ ਤਖੜਾ ਬਣ ਗਿਆ ਕਿ ਅੱਧਾ ਸੋ ਕਹਿੰਦਾ ਭਾਵ ਹੈ ਇਹਦਾ ਜ਼ਿੰਮੇਦਾਰ ਕੌਣ ਹੈ ਸਿੱਧੀ ਸਿੱਧੀ ਮਾਂ ਸਰਕਾਰ ਇਸ ਗੱਲ ਦੀ ਜ਼ਿੰਮੇਦਾਰ ਹੈ ਯਾਨੀ ਇਹ ਮੁੱਖ ਮੰਤਰੀ ਪੰਜਾਬ ਗ੍ਰਹਿ ਮੰਤਰੀ ਵੀ ਹੈ ਨਾਲ ਹੀ ਨਾਲ ਨਾਲ ਹੀ ਨਾਲ ਪੰਜਾਬ ਦੀ ਪੁਲਿਸ ਜ਼ਿੰਮੇਦਾਰ ਹੈ ਤੁਹਾਡਾ ਡਰ ਤੇ ਖੋਫ ਜਿਹੜਾ ਹੈ ਪੰਜਾਬ ਦੀ ਪੁਲਿਸ ਦਾ ਮੁਕੰਮਲ ਤੌਰ ਤੇ ਮੁੱਕ ਗਿਆ ਹੈ ਮੁਕੰਮਲ ਤੌਰ ਤੇ ਇਹ ਕੇਵਲ ਤੇ ਕੇਵਲ ਪਿੰਡਾਂ ਚ ਆਮ ਲੋਕਾਂ ਨੂੰ ਡਰਾਉਣ ਵਾਸਤੇ ਜਾਂ ਚਲਾਨ ਕੱਟਣ ਵਾਲਿਆਂ ਦੇ ਚਪੇੜੇ ਜਾਂ ਗਾਲ੍ਹਾਂ ਕੱਢਣ ਵਾਸਤੇ ਜਾਂ ਪਾਰਟੀ ਵਾਲੇ ਨੂੰ ਇੱਕ ਦੂਜੇ ਨੂੰ ਫੜਾਉਣ ਵਾਸਤੇ ਸੱਤ ਕਵੰਜਾ ਕਰਾਉਣਾ ਸੀ ਪੰਜਾਬ ਦੀ ਪੁਲਿਸ ਰਹਿ ਗਈ ਹੈ ਪਤਾ ਨਹੀਂ ਕੀ ਹੋ ਗਿਆ ਕਿ ਕਿਹੜੇ ਚ ਕਮੀ ਹੈ ਇਸ ਤਰ੍ਹਾਂ ਨਹੀਂ ਹੁੰਦਾ ਸੀ ਸਾਡਾ ਪੰਜਾਬ ਨਾ ਇਸ ਤਰ੍ਹਾਂ ਦੀ ਪੁਲਿਸ ਹੁੰਦੀ ਸੀ ਲੇਕਿਨ ਇਸ ਸਰਕਾਰ ਨੇ ਜਨੋਦੀਏ ਸਰਕਾਰ ਬਣੀਏ ਨੰਗਲ ਅੰਬੀਆਂ ਦੀ ਅੰਦਰ ਫੋਟੋ ਲੱਗੀ ਹੈ ਜਿਹੜਾ ਕਬੱਡੀ ਪਲੇਅਰ ਮਰਿਆ ਸੀ ਨਕੋਦਰ ਦੀ ਉਹ ਘਟਨਾ ਤੁਹਾਨੂੰ ਯਾਦ ਹੋਣੀ ਹੈ ਸ਼ਾਇਦ ਜਿਹੜਾ ਵਪਾਰੀ ਕੱਪੜਾ ਵਪਾਰੀ ਦੇ ਨਾਲ ਗਵਰਨਮੈਂਟ ਸੀ ਫਿਰ ਗੋਲੀ ਮਾਰ ਗਈ ਮੋਗੇ ਚ ਚਾਰ ਪੰਜ ਆ ਤੁਹਾਡੇ ਨਾਲ ਹੈ ਰੋਜ਼ਾਨਾ ਦੀਆਂ ਘਟਨਾਵਾਂ ਐਵੇਂ ਹੀ ਉਹ ਸੁਨਿਆਰੀ ਦੁਕਾਨ 'ਚ ਵੜ ਗਏ ਉਹਨੇ ਬੰਦ ਕਰ ਲਈ ਤੇ ਉਹਨੂੰ ਠੋਕਤਾ ਜੀ ਸਾਡੇ ਦੋ ਬਲਾਗ ਪ੍ਰਧਾਨਵਾਰ ਤੇ ਜੀ ਇਹ ਤਰਨਤਾਰਨ ਬਲਾਕ ਪ੍ਰਧਾਨ ਮਾਰਤਾ ਇਹ ਕਹੇ ਤੀਜੇ ਤੇ ਸਾਡੇ ਚੋਲਾ ਸਾਹ ਵਾਲੇ ਤੇ ਗੋਲੀਆਂ ਚਲਾ ਗਏ ਜੀ ਆਪੋਜੀਸ਼ਨ ਵਾਲੋ ਮੇਰੇ ਮੇਰੇ ਕਹਿਣ ਦਾ ਮਤਲਬ ਆਪੋਜੀਸ਼ਨ ਲੜਾਈ ਲੱਟ ਸਕਦੀ ਹੈ ਧਰਨਾ ਉੱਤੇ ਗਿਆ ਪਰਸੋ ਮੰਡਸਾ ਦੇ ਤੇ ਲੜਾਈ ਲੱਗ ਸਕਦੀ ਹੈ ਅਸੀਂ ਕਈ ਵਾਰੀ ਰਾਜਨੀਤੀ ਹੁੰਦੀ ਹੈ ਲੋਕ ਕਹਿੰਦੇ ਜਾਣ ਬੁੱਝ ਕੇ ਤੇਲ ਪਾਉਂਦੇ ਆ ਅਸੀਂ ਪੰਜਵਾਰ ਤੇ ਫੈਸਲਾ ਛੱਡਿਆ ਜੀ ਸਿੱਧੂ ਮੂਸੇ ਵਾਲੇ ਦਾ ਮਰਡਰ ਵੇਖ ਲਓ ਪਰਿਵਾਰ ਤੇ ਫੈਸਲਾ ਛੱਡਿਆ ਕਿ ਫੈਸਲਾ ਥੋੜਾ ਹੈ ਉਹੀ ਦੱਸਣਾ ਕਿਉਂਕਿ ਕਈ ਵਾਰੀ ਲੋਕ ਕਹਿੰਦੇ ਆ ਵੀ ਰਾਜਨੀਤੀ ਲੋਕ ਯਾਰ ਕਿਸੇ ਨੂੰ ਪੋਸਟਮਾਰਟਮ ਤੋਂ ਰੋਕਦੇ ਆ ਕਿਸੇ ਨੂੰ ਸੰਸਕਾਰ ਤੋਂ ਰੋਕਦੇ ਆ ਮੈਂ ਇਹੋ ਜੀ ਰਾਜਨੀਤੀ ਕਰਦਾ ਨਹੀਂ ਆ ਜੀ ਪਰਿਵਾਰ ਫੈਸਲਾ ਲਵੇ ਇਸ ਕਰਕੇ ਪਰਿਵਾਰ ਜੋ ਫੈਸਲਾ ਲਏਗਾ ਕਾਂਗਰਸ ਪਾਰਟੀ ਹੱਕ ਦਾ ਕੇ ਪਰਿਵਾਰ ਦੇ ਨਾਲ ਖੜੇਗੀ ਮਾਲੀ ਸਹਾਇਤਾ ਦੀ ਲੋੜ ਹੋਈ ਉਹ ਵੀ ਕਰਾਂਗੇ ਨਾਲ ਵਕੀਲ ਕਰਨਾ ਉਹ ਵੀ ਕਰਾਂਗੇ ਲੜਾਈ ਲੜਨੀ ਪਈ ਇਹਨਾਂ ਦੇ ਗੁੰਡਿਆਂ ਦੇ ਖਿਲਾਫ ਗੈਂਗਸਟਰਾਂ ਦੇ ਖਿਲਾਫ ਮੈਂ ਰੋਜ਼ਾਨਾ ਬੋਲਦਾ ਕਿ ਕਾਨੂੰਨ ਬਣਾਉਣਾ ਚਾਹੀਦਾ ਹੈ ਇਹਨਾਂ ਨੂੰ ਜਿਨ੍ਹਾਂ ਦੇ ਘਰਾਂ ਚ ਜੇ ਮਾਪਿਓ ਨੇ ਬੇਦਖਲ ਨਹੀਂ ਕੀਤੇ ਇਹ ਲੋਕ ਜਾਂ ਵਾਸਤਾ ਰੱਖ ਰਹੇ ਮਾਪਿਓ ਤਾਂ ਮਾਪਿਓ ਤੇ ਵੀ 124 ਦਾ ਪਰਚਾ ਦੇਣਾ ਚਾਹੀਦਾ ਕਿਉਂਕਿ ਬਾਹਰ ਬੈਠੇ ਲੋਕ ਉਹਨਾਂ ਦੇ ਮਾਪਿਓ ਆਪਦੇ ਮੁੰਡਿਆਂ ਤੋਂ ਪੈਸਾ ਲਿਆ ਕੇ ਜ਼ਿੰਦਗੀ ਵਧੀਆ ਬਤੀਤ ਕਰ ਰਹੇ ਉਹਨਾਂ ਰੀਆ ਮਾਸੀਆਂ ਚਾਚੀਆਂ ਤਾਈਆਂ ਜਦੋਂ ਸੇਕ ਘਰ ਤੱਕ ਲੱਗੇਗਾ ਫੇਰ ਕੰਮ ਮੁੱਕੇਗਾ ਸੋ ਕਾਨੂੰਨ ਸਖਤ ਬਣਾਉਣਾ ਚਾਹੀਦਾ ਹੈ ਤੇ ਜਿਹੜੇ ਜੇਲਾ ਜੂਲਾ ਚ ਬੈਠੇ ਐ ਉਹਨਾਂ ਦਾ ਵੀ ਹੱਲ ਕਰਨਾ ਚਾਹੀਦਾ ਹੈ ਜਿਹੜੇ ਉੱਥੋਂ ਕੰਮ ਚਲਾਈ ਜਾਂਦੇ ਜੀ ਕਈ ਵਾਰੀ ਖਬਰਾਂ ਅਕਸਰ ਸਾਨੂੰ ਮਿਲਦੀਆਂ ਕਿ ਸੱਪ ਲੜ ਗਿਆ ਸੋ ਇਹੋ ਜੇ ਲੋਕਾਂ ਨੂੰ ਪੁਲਿਸ ਦਾ ਖੌਫ ਹੋਣਾ ਚਾਹੀਦਾ ਔਰ ਜੇ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਤਾਂ ਪੰਜਾਬ ਨਹੀਂ ਰਹੇਗਾ ਇੱਕ ਗੈਂਗਸਟਰ ਸਟੇਟ ਬਣ ਜਾਏਗਾ ਇੱਕ ਦਰਦਾ ਮਾਹੌਲ ਹੈ ਜਿਹੜਾ ਇਹ ਹਾਲਾਤ ਬਹੁਤ ਮਾੜੇ ਆ ਇਹਦਾ ਸਿੱਧਾ ਸਿੱਧਾ ਜ਼ਿੰਮੇਦਾਰ ਪੰਜਾਬ ਦੇ ਗ੍ਰਹਿ ਮੰਤਰੀ ਔਰ ਮੁੱਖ ਮੰਤਰੀ ਔਰ ਪੰਜਾਬ ਦੀ ਪੁਲਿਸ ਹੈ ਮੈਂ ਉਹਨਾਂ ਨੂੰ ਇਸ ਗੱਲ ਦਾ ਜ਼ਿੰਮੇਦਾਰ ਠਹਿਰਾਉਂਦਾ ਜੀ ਪਰ ਇਸ ਸੰਬੰਧ ਵਿੱਚ ਕਿਸੇ ਨੇ ਕਿਹਾ ਨਹੀਂ ਉਹਨਾਂ ਨੂੰ ਮਿਲੋਗੇ ਲੋਕ ਕਹਿੰਦੇ ਨੇ ਕਿ ਮਤਲਬ ਵੀ ਅਸੀਂ ਪਹਿਲਾਂ ਨਸ਼ਾ ਖਤਮ ਕਰਨਾ ਸੀ ਪੰਜਾਬ ਚੋਂ ਹੁਣ ਗੈਂਗਸਟਰਵਾਦ ਵੀ ਖਤਮ ਕਰਾਂਗੇ ਉਹਨਾਂ ਤੇ ਅੱਜ ਸੁਣੋ ਜਿਹੜੇ ਮਰ ਮੁੱਕ ਗਏ ਆ ਕਿਰਪਾ ਕਰਕੇ ਉਹਨਾਂ ਬਾਰੇ ਚਰਚਾ ਨਾ ਕਰਿਆ ਕਰੋ ਅੱਜ ਦਾ ਬਹੁਤ ਗੰਭੀਰ ਮੁੱਦਾ ਹੈ ਅੱਜ ਇਹਦਾ ਬਹੁਤ ਗੰਭੀਰ ਮੁੱਦਾ ਹੈ ਇਸ ਸਬੰਧ ਵਿੱਚ ਐਸਐਸਪੀ ਸਾਹਿਬ ਨੂੰ ਮਿਲ ਕੇ ਕੋਈ ਟਾਈਮ ਵੀ ਦਿਓਗੇ ਮੈਂ ਬਿਲਕੁਲ ਐਸਐਸਪੀ ਨੂੰ ਕੋਈ ਨਾ ਮਿਲਣਾ ਹੈ ਨਾ ਕੋਈ ਟਾਈਮ ਦੇਣਾ ਹੈ ਮੈਂ ਪਰਿਵਾਰ ਨੂੰ ਢੀਕਣਾ ਹੈ ਪਰਿਵਾਰ ਦਾ ਸਨਿਆ ਲਊਗਾ ਧਰਨਾ ਵੀ ਲਾਵਾਂਗੇ ਬੈਠਾਂਗੇ ਵੀ ਬੰਦੇ ਜਲਦ ਤੋਂ ਜਲਦ ਗ੍ਰਿਫਤਾਰ ਹੋਣ ਪਰਿਵਾਰ ਨੂੰ ਇਨਸਾਫ ਮਿਲੇ ਤੇ ਜੇ ਨਹੀਂ ਹੁੰਦਾ ਤਾਂ ਧਰਨਾ ਕਾਂਗਰਸ ਪਾਰਟੀ ਲਾਏਗੀ ਸਾਡਾ ਇੱਥੇ ਨੌਜਵਾਨ ਸਾਥੀ ਜੱਗਾ ਜੀ ਇੱਥੇ ਇੰਚਾਰਜ ਨੇ ਮਣੀ ਹੈ ਸਾਡਾ ਬਲਾਕ ਇਸ ਪਿੰਡ ਦਾ ਹੈ ਅਗਲਾ ਫੈਸਲਾ ਅੜੀਕਾਂਗੇ ਪਰਿਵਾਰ ਦਾ ਜਿਵੇਂ ਸਾਨੂੰ ਪਰਿਵਾਰ ਸਨੇਹਾਂ ਲਾਏਗਾ ਅਸੀਂ ਉਹਨਾਂ ਦੇ ਨਾਲ ਠੀਕ ਹੈ